ਮਾਮਲਾ Ludhiana ਦੇ ਥਾਣਾ ਡਿਵੀਜ਼ਨ ਨੰਬਰ ਇੱਕ ਅਧੀਨ ਪੈਂਦੇ Akalgarh Market ਤੋਂ ਸਾਹਮਣੇ ਆਇਆ, ਜਿੱਥੇ ਕਿ ਲੜਾਈ ਝਗੜੇ ਨੂੰ ਲੈ ਕੇ ਪੀੜਤ ਪਾਰਟੀ ਦੇ ਵਕੀਲ ਵੱਲੋਂ ਇੱਕ ਬੈਠਕ ਕਰ ਇਨਸਾਫ ਦੀ ਮੰਗ ਕੀਤੀ ਗਈ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਵਕੀਲ ਮੁਹੰਮਦ ਖੁਸ਼ਵਲ ਨੇ ਦੱਸਿਆ ਕਿ ਜੋ ਬੀਤੇ ਕੁਝ ਦਿਨ ਪਹਿਲਾਂ Akalgarh Market ਵਿਖੇ ਲੜਾਈ ਝਗੜਾ ਹੋਇਆ ਸੀ, ਜਿਸ ਦੇ ਵਿੱਚ ਪੀੜਤ ਦੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਸਨ, ਪਰ ਇਸ ਮਾਮਲੇ 'ਚ ਪੁਲਿਸ ਪਾਰਟੀ ਵੱਲੋਂ ਇੱਕ ਤਰਫਾ ਕਾਰਵਾਈ ਕੀਤੀ ਜਾ ਰਹੀ ਹੈ। ਅਸੀਂ ਪੁਲਿਸ ਕਮਿਸ਼ਨਰ Ludhiana ਤੋਂ ਮੰਗ ਕਰਦੇ ਹਾਂ ਕਿ ਜੋ ਸੱਟਾਂ ਦੇ ਆਧਾਰ ਤੇ ਧਾਰਾਵਾਂ ਬਣਦੀਆਂ ਨੇ, ਉਹ ਧਾਰਾਵਾਂ ਲਗਾਈਆਂ ਜਾਣ। ਉਧਰ ਹੀ ਦੂਜੇ ਪਾਸੇ ਜਦੋਂ ਥਾਣਾ ਡਿਵੀਜ਼ਨ ਨੰਬਰ ਇੱਕ ਦੇ ਆਈਓ ਪਰਮਜੀਤ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਮਾਮਲਾ ਜਾਂਚ ਅਧੀਨ ਹੈ, ਮੈਡੀਕਲ ਰਿਪੋਰਟ ਆਉਣ ਤੇ ਬਾਕੀ ਜੋ ਵੀ ਬਣਦੀ ਕਾਰਵਾਈ ਹੋਵੇਗੀ ਉਹ ਕੀਤੀ ਜਾਵੇਗੀ, ਉਸ ਦੇ ਆਧਾਰ ਤੇ ਧਾਰਾਵਾਂ ਵਿੱਚ ਵਾਧਾ ਵੀ ਕੀਤਾ ਜਾ ਸਕਦਾ ਹੈ।
ਮੇਰਾ ਨਾਮ ਅਮਰੀਕ ਸਿੰਘ ਧਮੀਜਾ ਹੈ ਜੀ, ਡਿਸਟ੍ਰਿਕਟ Ludhiana.
ਕੀ ਕਹਿਣਾ ਚਾਹੁੰਦੇ ਭਾਜੀ ਇਹ ਕੇਸ ਦੇ ਵਿੱਚ ਜਿਹੜਾ ਗੱਲ?
ਮੈਂ ਕਹਿਣਾ ਚਾਹੁੰਦਾ ਕਿ ਇਹ ਜਦ ਸਤਾਈ ਤਰੀਕ ਦੋ ਵਾਕਿਏ ਹੋਏ ਸੀ, ਜਿਹੜੀ ਸਾਡੀ ਪਾਰਟੀ ਹੈ ਉਹਦੇ ਦੋ ਹਮਲੇ ਹੋਏ ਸੀ। ਪਹਿਲੇ ਹਮਲੇ 'ਚ ਘੱਟ ਸੱਟਾਂ ਲੱਗੀਆਂ ਸੀ, ਪੁਲਿਸ ਨੇ ਉਸ ਦੇ ਬੇਸ ਤੇ, ਪਹਿਲੇ ਮੈਡੀਕਲ ਦੇ ਬੇਸ ਤੇ ਤਿੰਨ ਸੌ ਤੇਈ ਆਈਪੀਸੀ ਵਗੈਰਾ ਜੱਜ ਸਾਹਿਬ ਦੇ ਹੁਕਮ ਦੇ ਨਾਲ, ਜੋ ਉਹਨਾਂ ਨੇ ਕਿਹਾ ਨਾ ਕਾਰਵਾਈ ਕਿਉਂ ਨਹੀਂ ਕਰ ਰਹੇ, ਤਾਂ ਉਹਨਾਂ ਨੇ ਤਿੰਨ ਸੌ ਤੇਈ ਆਈਪੀਸੀ ਦਾ ਪਰਚਾ ਕ੍ਰੋਸ ਪਰਚਾ ਕਰਤਾ। ਔਰ ਜਿਹੜਾ ਸਾਡਾ ਮੈਡੀਕਲ ਹੈ ਜਿਹਦੇ ਤਿੰਨ ਸੌ ਸੱਤ ਬਣਦੀ ਹੈ, ਉਹ ਮੈਡੀਕਲ ਹਜੇ ਤੱਕ ਪ੍ਰੋਡਿਊਸ ਨਹੀਂ ਕੀਤਾ। ਜੱਜ ਸਾਹਿਬ ਨੇ ਕਿਹਾ ਵੀ ਤੁਸੀਂ ਕੀ ਕਾਰਵਾਈ ਕੀਤੀ ਪੇਸ਼ ਕਰੋ, ਉਹ ਸਿਰਫ ਪਹਿਲੇ ਵਾਲਾ ਪੇਸ਼ ਕਰ ਰਹੇ ਹੈ। ਦੂਜਾ ਮੈਡੀਕਲ ਜਿਹੜਾ ਦੋਸ਼ੀਆਂ ਦਾ ਹੋਇਆ ਕਸਟਡੀ 'ਚ ਸਿਵਲ ਹਸਪਤਾਲ ਤੋਂ, ਉਹ ਅਜੇ ਤੱਕ ਪੇਸ਼ ਨਹੀਂ ਕੀਤਾ ਗਿਆ। ਅਸਲੀ ਮੈਡੀਕਲ ਉਹ ਹੈ। ਦੂਜੀ ਪਾਰਟੀ ਨੂੰ ਬਚਾਇਆ ਜਾ ਰਿਹਾ ਹੈ ਸ਼ਰੇਆਮ, ਠੀਕ ਹੈ ਨਾ, ਇੱਕ ਤਰਫਾ ਕਾਰਵਾਈ ਕੀਤੀ ਜਾ ਰਹੀ ਹੈ। ਠੀਕ ਹੈ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਪਾਰਟੀਆਂ ਨੂੰ, ਜੋ ਕਾਨੂੰਨ ਬਣਦੇ ਅਨੁਸਾਰ ਕਾਰਵਾਈ ਕਰੋ, ਠੀਕ ਹੈ ਨਾ, ਬਸ ਜੀ।
ਸਹੀ ਹੈ।
ਮੇਰਾ ਨਾਮ ਹੈ ਜੀ ਐਡਵੋਕੇਟ ਮੁਹੰਮਦ ਖੁਸ਼ਬਲ, ਡਿਸਟ੍ਰਿਕਟ ਕੋਰਟ Ludhiana ਪ੍ਰੈਕਟਿਸ ਕਰਦਾ ਹਾਂ। ਇੱਕ ਪੁਲਿਸ ਪਾਰਟੀ ਨੇ ਐਫ ਆਈ ਆਰ ਨੰਬਰ ਇੱਕ ਸੌ ਗਿਆਰਾਂ ਡੇਟਡ ਅਠਾਈ ਬਾਰਾਂ ਦੋ ਹਜ਼ਾਰ ਤੇਈ ਨੂੰ ਦਰਜ ਦਰਜ ਕੀਤੀ ਸੀ, ਅੰਡਰ ਸੈਕਸ਼ਨ ਤਿੰਨ ਸੌ ਤੇਈ, ਚੌਵੀ, ਪੰਜ ਸੌ ਛੇ, ਇੱਕ ਸੌ ਅਠਤਾਲੀ, ਉਣੰਜਾ ਪਲੱਸ ਤਿੰਨ ਸੌ ਇਕਾਸੀ ਆਈ ਪੀ ਸੀ ਉਹ ਐਂਡ ਦੋ ਸੌ ਇੱਕ ਆਈ ਪੀ ਸੀ ਦਰਜ ਹੋਇਆ ਸੀਗਾ।
ਸਰ, ਇਹ ਕਿਹੜੇ ਥਾਣੇ ਦਾ ਮਾਮਲਾ ਹੈ? ਕਦੋਂ ਲੜਾਈ ਹੋਈ ਸੀ?
ਥਾਣਾ ਡਿਵੀਜ਼ਨ ਨੰਬਰ ਇੱਕ ਦਾ ਮਾਮਲਾ ਹੈ ਜੀ। ਇਹ ਸਤਾਈ ਤਰੀਕ ਦੀ ਵਾਕਿਆ ਹੈ। ਅਕਾਲਗੜ੍ਹ Akalgarh Market ਦੇ ਵਿੱਚ ਇੱਕ ਲੜਾਈ ਝਗੜਾ ਹੋਇਆ ਸੀ। ਉਹ ਲੜਾਈ ਝਗੜਾ ਨੂੰ ਇੱਕ ਚੋਰੀ ਦੇ ਰੂਪ ਵਿੱਚ ਤਬਦੀਲ ਕਰਤਾ ਜੀ।
ਜੀ।
ਉਹ ਤਬਦੀਲ ਕਰਕੇ ਸਾਡੇ ਜਿਹੜੇ ਅਕਿਊਜ਼ਡ ਪਰਸਨ ਸੀਗੇ, ਉਹਨਾਂ ਨੂੰ ਪੁਲਿਸ ਪਾਰਟੀ ਨੇ ਗ੍ਰਿਫਤਾਰ ਕਰ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ ਸੀ।
ਜੀ, ਤੇ ਸਰ, ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ ਹੁਣ ਤੱਕ?
ਪੁਲਿਸ ਵੱਲੋਂ ਜੀ ਹੁਣ ਤੱਕ ਤਾਂ ਇੱਕ ਇੱਕ ਤਰਫਾ ਹੀ ਕਾਰਵਾਈ ਕੀਤੀ ਗਈ। ਸਾਡੇ ਸਾਡੇ ਬੰਦਿਆਂ ਤੇ ਹੀ ਸੱਟਾਂ ਵੱਜੀਆਂ, ਸਾਡੇ ਬੰਦੇ ਨੂੰ ਹੀ ਗ੍ਰਿਫਤਾਰ ਕਰ ਲਿਆ। ਉਹਨਾਂ ਨੂੰ ਗ੍ਰਿਫਤਾਰ ਕਰਕੇ ਥਾਣੇ ਰੱਖਿਆ। ਉਸ ਤੋਂ ਬਾਅਦ ਜੱਜ ਜੱਜ ਸਾਹਿਬ ਦੇ ਪੇਸ਼ ਕੀਤਾ। ਜੱਜ ਸਾਹਿਬ ਨੇ ਦੋ ਬੰਦਿਆਂ ਨੂੰ, ਚਾਰ ਬੰਦਿਆਂ ਨੂੰ ਜੁਡੀਸ਼ੀਅਲ ਕਸਟਡੀ ਕਰਤੀ ਸੀ। ਫਿਰ ਉਸ ਤੋਂ ਬਾਅਦ ਵੀ ਉਹਨਾਂ ਨੇ ਦੋ ਬੰਦਿਆਂ ਨੂੰ ਜੇਲ੍ਹ ਸੁਪਰਡੈਂਟ ਜੇਲ੍ਹ ਸੁਪਰੀਡੈਂਟ ਨੇ ਆਪਣੇ ਕੋਲ ਅਸੈਪਟ ਕਰ ਲਿਆ, ਦੋਨੋਂ ਵਾਪਸ ਭੇਜਤਾ ਜੀ। ਵਾਪਸ ਭੇਜਣ ਤੋਂ ਬਾਅਦ ਵੀ ਪੁਲਿਸ ਪਾਰਟੀ ਨੇ ਕੋਈ ਵੀ ਪਰਮਿਸ਼ਨ ਮਾਨਯੋਗ ਅਦਾਲਤ ਤੋਂ ਨਹੀਂ ਲਿੱਤੀ। ਫਿਰ ਇਨ ਬਿਟਵੀਨ ਪਾਰਟੀ ਸਾਡੇ ਕੋਲ ਆਈ, ਸਾਨੂੰ ਸਾਰਾ ਫੈਕਟ ਦੱਸਿਆ। ਫਿਰ ਮੈਂ ਇੱਕ ਐਪਲੀਕੇਸ਼ਨ ਮੂਵ ਕੀਤੀ ਮਾਨਯੋਗ ਅਦਾਲਤ ਦੇ ਵਿੱਚ ਕਿ ਇਹਨਾਂ ਨੂੰ ਪ੍ਰੋਪਰ ਮੈਡੀਕਲ ਮਿਲਣਾ ਚਾਹੀਦਾ ਤੇ ਪਲੱਸ ਜਿਹੜੀ ਦੂਜੀ ਪਾਰਟੀ ਹੈ ਤੇ ਉਹਨਾਂ ਤੇ ਕ੍ਰੋਸ ਐਫ ਆਈ ਆਰ ਹੋਣੀ ਚਾਹੀਦੀ ਹੈ। ਉਸ ਮੁੱਦੇ ਨੂੰ ਰੱਖਦੇ ਹੋਏ ਜੱਜ ਸਾਹਿਬ ਨੇ ਸਾਨੂੰ ਉਸ ਐਪਲੀਕੇਸ਼ਨ ਨੂੰ ਗ੍ਰਾਂਟ ਗ੍ਰਾਂਟ ਕਰਤੀ। ਗ੍ਰਾਂਟ ਕਰਨ ਤੋਂ ਬਾਅਦ ਫਿਰ ਉਹਨਾਂ ਨੇ ਆਰਡਰ ਪਾਇਆ ਕਿ ਇਮੀਡੀਏਟ ਇਹਨਾਂ ਨੂੰ ਫੋਰਟਿਸ ਹਸਪੀਟਲ ਜਾਂ ਡੀਐਮਸੀ ਹਸਪੀਟਲ ਮੈਡੀਕਲ ਦਿੱਤਾ ਜਾਵੇ, ਕਿਉਂਕਿ ਜਿਹੜੀ ਇੰਜਰੀਜ਼ ਹੈ ਉਹ ਹੈਡ ਇੰਜਰੀਜ਼ ਹੈ, ਡੇਂਜਰ ਟੂ ਲਾਈਫ ਹੈ।
ਸਰ, ਹੁਣ ਕਿੰਨਾ ਸਮਾਂ ਹੋ ਗਿਆ ਉਹਨਾਂ ਨੂੰ ਹਸਪਤਾਲ ਦੇ ਵਿੱਚ ਅਧੀਨ ਆ?
ਉਹਨਾਂ ਨੂੰ ਸਰ ਕਰੀਬ ਤਿੰਨ ਇੱਕ ਤੋਂ ਲੈ ਕੇ ਹੁਣ ਤੱਕ ਉਹ ਐਡਮਿਟ ਨਹੀਂ ਦੋ ਬੰਦੇ।
ਇੱਕ ਤੋਂ ਲੈ ਕੇ।
ਤੇ ਲਾ ਤੁਹਾਡਾ ਲਾ ਦੇ ਮੁਤਾਬਕ ਦੇਖਿਆ ਜਾਵੇ ਤੇ ਕਹਿੰਦੇ ਕਿਹੜੇ ਕਿਹੜੇ ਧਾਰਾ ਨੂੰ ਲੱਗ ਰਹੀ ਹੈ ਉਹਨਾਂ ਤੇ, ਕੀ ਕਹਿ ਸਕਦੇ?
ਦੇਖੋ, ਐਸ ਪਰ ਮਾਈ ਓਪੀਨੀਅਨ ਕਿ ਵੀ ਜੇ ਹਾਲੇ ਮੈਡੀਕਲ ਰਿਪੋਰਟ ਆਉਣਾ ਬਾਕੀ ਹੈ, ਜੇ ਮੈਡੀਕਲ ਆਵੇ ਫਿਰ ਉਹ ਜ਼ਿਆਦਾ ਕਲੀਅਰ ਹੋ ਜਾਊਗੀ, ਪਰ ਜਿਹੜੀਆਂ ਫੋਟੋਗ੍ਰਾਫਸ ਪਾਰਟੀ ਨੇ ਮੈਨੂੰ ਸਪੋਰਟ, ਉਹਦੇ ਮੁਤਾਬਕ ਜਿਹੜੀ ਹੈਡ ਇੰਜਰੀਜ਼ ਹੈ ਤੇ ਉਹਦੇ ਮੁਤਾਬਕ ਤਿੰਨ ਸੌ ਸੱਤ ਬਣਦੀ ਹੈ ਜੀ।
ਸਰ, ਇੱਕ ਗੱਲ ਹੋਰ ਕਰਨਾ ਚਾਹੁੰਦੇ ਤੁਹਾਡੇ ਨਾਲ, ਇਹ ਇਹ ਇੱਦਾਂ ਤਾਂ ਨਹੀਂ ਹੈ ਵੀ ਤੁਹਾਡੀ ਜਿਹੜੀ ਹੈ ਅਕਿਊਜ਼ ਤੁਹਾਡੀ ਪਾ- ਉਹ ਆ, ਤੁਸੀਂ ਇਹਦਾ ਕੇਸ ਦੇਖ ਰਹੇ ਹੋ ਤਾਂ ਤੁਸੀਂ ਕਹਿ ਰਹੇ ਹੋ ਵੀ ਇਹਦੇ ਧਾਰਾ ਲੱਗਣੀ, ਕਿ ਜਨਰਲ ਗੱਲ ਕਰ ਰਹੇ ਹੋ?
ਨਹੀਂ, ਬਿਲਕੁਲ ਜਰਨਲ ਕਰ ਰਿਹਾ ਜੀ, ਜਰਨ ਜਰਨਲ ਹੀ ਹੈ। ਜੋ ਜੋ ਫੋਟੋਗ੍ਰਾਫ ਸਾਨੂੰ ਪਾਰਟੀ ਨੇ ਪ੍ਰੋਵਾਈਡ ਕੀਤੇ ਆ, ਉਸ ਨੂੰ ਦੇਖਦੇ ਹੋਏ ਬਾਕੀ ਜਿਹੜੇ ਜਿਹੜੀਆਂ ਸੱਟਾਂ ਨੇ, ਚੌਦਾਂ ਚੌਦਾਂ ਸੱਟਾਂ ਨੇ, ਸਾਰੀਆਂ ਬਲੰਟ ਐਂਡ ਸ਼ਾਰਪ ਨੇ।
ਸਾਡੇ ਕੋਲ ਉਹਨਾਂ ਦੀਆਂ ਫੋਟੋਆਂ ਵੀ ਹੈ ਉਹ ਵਿੱਚ।
ਉਹ ਜਦੋਂ ਮੈਡੀਕਲ ਰਿਪੋਰਟ ਆਊਗੀ ਉਹ ਤੋਂ ਕਲੀਅਰ ਹੋਊਗਾ ਪ੍ਰੋਪਰ।
ਤੁਸੀਂ ਪੁ- ਪੁਲਿਸ ਤੇ ਐਲੀਗੇਸ਼ਨ ਲਾ ਰਹੇ ਹੋ ਵੀ ਤੁਹਾਡੀ ਕਾਰਵਾਈ ਸਹੀ ਨਹੀਂ ਕੀਤੀ, ਆਪਣੇ ਵੀ ਇੱਕ ਤਰਫਾ ਕੀਤੀ ਗਈ ਹੈ, ਤੇ ਹੁਣ ਤੁਸੀਂ ਕੀ ਕਹਿਣਾ ਚਾਹ ਰਹੇ ਹੋ?
ਹੁਣ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਪੁਲਿਸ ਪ੍ਰਸ਼ਾਸਨ ਨੂੰ ਕਿ ਸਾਰਿਆਂ ਨੂੰ ਇਕੁਅਲ ਲੈ ਕੇ ਚੱਲੋ, ਸਾਰਿਆਂ ਲਈ ਲਾਅ ਬਰਾਬਰ ਹੈ। ਜੇ ਮੈਡੀਕਲ ਰਿਪੋਰਟ ਦੇ ਮੁਤਾਬਕ ਜਿਹੜੀ ਸੱਟ ਬਣਦੀ ਹੈ, ਉਸ ਮੁਤਾਬਕ ਜੁਰਮ ਦਾ ਵਾਧਾ ਕੀਤਾ ਜਾਵੇ।
ਮੈਂ ਪ੍ਰਗਟ ਸਿੰਘ ਜੀ। ਸਤਾਈ ਤਰੀਕ ਦੀ ਸਾਡੀ ਲੜਾਈ ਹੋਈ ਹੈ ਜੀ ਜਿਹੜੀ, ਉਹਦੇ ਬਾਰੇ ਦੱਸਣਾ ਚਾਹੁੰਦਾ ਜੀ। ਮੈਨੂੰ ਸਵੇਰੇ ਦੁਕਾਨ 'ਤੇ ਬੁਲਾਇਆ ਗਿਆ ਸੀਗਾ ਜੀ ਵੀ ਫੈਸਲੇ ਲਈ ਜਾਣਾ ਵਾ ਜੀ। ਉੱਥੇ ਉਹਨਾਂ ਨੇ ਬੁਲਾ ਕੇ ਸਾਡੇ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਇੱਕ ਦੋ ਵਜੇ ਦੇ ਵਿੱਚ ਵਿੱਚ ਜਿਹੜੀ ਵੀਡੀਓ ਆ ਜੀ, ਉਹਦੇ 'ਚ ਵੀ ਸਾਡੇ ਉਹਨਾਂ ਨੇ ਸਵੇਰੇ ਸੱਟਾਂ ਮਾਰੀਆਂ ਜੀ ਬੁਲਾ ਕੇ। ਸ਼ਾਮੀ ਅਸੀਂ ਜਦੋਂ ਐਫ ਆਈ ਆਰ ਕਟਵਾਈ ਆ ਜੀ ਅਤੇ ਸਿਵਲ ਦਾ ਪਰਚਾ ਵੀ ਕਟਵਾਇਆ ਸੀਗਾ ਜੀ ਅਤੇ ਕੋਤਵਾਲੀ ਥਾਣੇ 'ਚ ਵੀ ਕਟਵਾਈ ਹੈ ਜੀ। ਉਸ ਤੋਂ ਬਾਅਦ ਜੀ ਸਾਨੂੰ ਉਹਨਾਂ ਨੇ ਫਿਰ ਸ਼ਾਮੀ ਬੁਲਾਇਆ ਵੀ ਤੁਹਾਡੇ ਨਾਲ ਅਸੀਂ ਬਹਿ ਕੇ ਰਾਜ਼ੀਨਾਮਾ ਕਰਦੇ ਹਾਂ। ਜਦ ਅਸੀਂ ਦੁਬਾਰਾ ਰਾਜ਼ੀਨਾਮਾ ਕਰਨ ਗਏ ਸੀਗੇ, ਮੈਂ ਆਪਣੇ ਭਾਈਆਂ ਭਾਈ ਨੂੰ ਲੈ ਕੇ, ਗਿੱਲ ਵੀਰੇ ਨੂੰ, ਨਾਲ ਇੱਕ ਅੱਧਾ ਵੀਰਾ ਹੋਰ ਸੀਗਾ, ਤਾਂ ਉਹਨਾਂ ਨੇ ਸਾਡੇ ਫਿਰ ਸੱਟਾਂ ਮਾਰੀਆਂ ਜੀ। ਸਾਨੂੰ ਦੇ ਸਾਰੀ ਮਾਰਕੀਟ ਨੇ ਮਾਰੀਆਂ ਜੀ, ਨਾਲ ਜਿਹੜੇ ਉੱਥੇ ਵਰਕਰ ਸੀਗੇ ਉਹਨਾਂ ਨੇ ਵੀ ਮਾਰੀਆਂ ਜੀ। ਸਾਡੀ ਰੱਬ ਸਾਡੀ ਇਹੀ ਹੈ ਜੀ, ਸਾਡੀ ਸੁਣਵਾਈ ਕੀਤੀ ਜਾਵੇ। ਮੇਰੇ ਸਿਰ 'ਚ ਦਾਅ ਮਾਰੇ ਹੋਏ ਆ ਜੀ, ਮੇਰੀ ਹੱਡੀ ਫ੍ਰੈਕਚਰ ਹੋ ਗਈ ਹੋਈ ਆ। ਆਹ ਦੇਖੋ ਜੀ। ਸਾਡੀ ਸੁਣਵਾਈ ਕੀਤੀ ਜਾਵੇ ਜੀ। ਅਸੀਂ ਇੱਕ ਤਰੀਕ ਦੇ ਦਾ ਐਡਮਿਟ ਹੋ ਗਏ ਹਾਂ ਜੀ, ਅੱਜ ਚਾਰ ਤਰੀਕ ਹੋ ਗਈ ਆ। ਸਤਾਈ ਤਰੀਕ ਤੋਂ ਲੈ ਕੇ ਇੱਕ ਤਰੀਕ ਤੱਕ ਸਾਡੀ ਕੋਈ ਦਵਾਈ ਨਹੀਂ ਚੱਲੀ, ਕੋਈ ਕੁਛ ਨਹੀਂ ਚੱਲਿਆ ਜੀ। ਹੁਣ ਜੇ ਉਹ ਵੀ ਕੋਰਟ ਵੱਲੋਂ ਮਿਲਿਆ ਤਾਂ ਸਾਨੂੰ ਕੀਤਾ ਗਿਆ ਜੀ। ਜੇਲ੍ਹ 'ਚ ਭੇਜ ਦਿੱਤਾ ਗਿਆ ਸੀਗਾ ਜੀ। ਇਹਨਾਂ ਨੇ ਬਿਨਾਂ ਸਾਨੂੰ ਉਹ ਕੀਤੇ, ਜੇਲ੍ਹ ਵਾਲਿਆਂ ਨੇ ਕਿਹਾ ਵੀ ਮੁੰਡੇ ਦਾ ਟਰੀਟਮੈਂਟ ਕੀਤਾ ਜਾ, ਫਿਰ ਕੁਛ ਹੋਊਗਾ ਜੀ।
Ludhiana ਤੋਂ ਜਿੰਕਾ ਜੱਟ ਦੀ ਰਿਪੋਰਟ।